ਬੇਨਤੀ ਜੋਤ ਦੀ ਮੇਰ ਕਰਕੇ ਪਰਿਵਾਰ ਕਰਨੀ। ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪਾਵਨ ਪਵਿੱਤਰ ਸਥਾਨ ਧੰਨ ਧੰਨ ਗੁਰਦੁਆਰਾ ਕੌਲਸਰ ਸਾਹਿਬ ਵਿਖੇ ਪਾਵਨ gurbani ਦਾ ਫਰਮਾਨ। ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਕੋ ਦੀਨੀ ਆਪਣੀ ਸਿੱਧ ਮਾਂ ਵਾਂਕਾਂ ਨੂੰ ਸੱਚੇ ਪਾਤਸ਼ਾਹ ਸਮੂਹ ਸੰਗਤਾਂ ਵੱਲੋਂ ਜੋ ਪੰਜਾਬ ਦਾ ਸੱਚੇ ਪਾਤਸ਼ਾਹ ਜੀ ਗਾਇਕ ਰਾਜਵੀਰ ਜਵੰਦਾ ਉਹ ਦੇਹ ਅਰੋਗਤਾ ਤੰਦਰੁਸਤੀ ਵਾਸਤੇ ਅਰਦਾਸ ਬੇਨਤੀ ਕੀਤੀ ਜਾਂਦੀ। ਕਿਰਪਾ ਸੱਚੇ ਪਾਤਸ਼ਾਹ ਦੇਹ ਅਰੋਗਤਾ ਤੰਦਰੁਸਤੀ ਬਖਸ਼ੋ, ਕਸ਼ਟਾਂ ਤੋਂ ਨਿਵਰਤ ਕਰੋ, ਚੜ੍ਹਦੀ ਕਲਾ ਬਖਸ਼ੋ। ਸਮੂਹ ਕਾਜ ਰਾਸ ਕਰਨੇ ਰੋਗੀ ਕਾ ਪ੍ਰਭੂ ਖੰਡੋ ਰੋਗ, ਕਿਰਪਾ ਕਰੋ ਰੋਗ ਤੋਂ ਨਿਵਰਤ ਕਰੋ। ਸੱਚੇ ਪਾਤਸ਼ਾਹ ਸਮੂਹ ਸੰਗਤਾਂ ਨੂੰ ਪਾਵਨ ਸਥਾਨਾਂ ਤੇ ਆ ਕੇ ਅਰਦਾਸ ਬੇਨਤੀ ਕੀਤੀ ਜਾਂਦੀ ਏ। ਕਿਰਪਾ ਕਰੋ ਰਾਜਵੀਰ ਜਵੰਦਾ ਨੂੰ ਦੇਹ ਅਰੋਗਤਾ ਤੰਦਰੁਸਤੀ ਬਖਸ਼ਣੀ, ਚੜ੍ਹਦੀ ਕਲਾ ਬਖਸ਼ਣੀ, ਅੰਗ ਸੰਗ ਸਹਾਈ ਹੋਣਾ, ਕਿਰਪਾ ਕਰਨੀ, ਸੁਖ ਸ਼ਾਂਤੀ ਆਪਣੇ ਘਰ ਵਿਖੇ ਆਵੇ। ਚੜ੍ਹਦੀ ਕਲਾ ਵਾਸਤੇ ਅਰਦਾਸ ਸਮੂਹ ਕਾਜ ਰਾਸ ਨੇ ਅੰਗ ਸੰਗ ਸਹਾਈ ਹੋਣਾ, ਹਰ ਮੈਦਾਨ ਫਤਿਹ ਕਰਨੀ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪੰਚ ਸਾਹਿਬ, ਆਪਣਾ ਨਾਮ ਦੱਸ ਕੇ ਜੀ।
ਮੈਂ ਜੀ ਸਰਪੰਚ ਅਮਨਦੀਪ ਸਿੰਘ, ਆਬਾਦੀ ਡੇਰਾ ਬਾਬਾ ਦਰਸ਼ਨ ਸਿੰਘ ਪੰਚਾਇਤ ਤੋਂ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜੀ ਅਰਦਾਸ ਕੀਤੀ ਗਈ ਹੈ ਵੀਰ ਜਵੰਦੇ ਦੀ ਲੰਬੀ ਉਮਰ ਵਾਸਤੇ?
ਵੇਖੋ ਜੀ, ਅਸੀਂ ਤੇ ਅਰਦਾਸ ਇਹੀ ਗੁਰੂ ਮਹਾਰਾਜ ਪਾਤਸ਼ਾਹ ਅੱਗੇ ਕੀਤੀ ਹੈ ਜੀ। ਸਾਡੇ ਉੱਘੇ ਕਲਾਕਾਰ ਸੀਗੇ ਜੀ ਜਵੰਦਾ ਜੀ, ਔਰ ਬਹੁਤ ਵਧੀਆ ਗਾਉਂਦੇ ਆ, ਗਾਉਂਦੇ ਸੀ, ਗਾਉਂਦੇ ਰਹਿਣਗੇ, ਔਰ ਮਹਾਰਾਜ ਕਿਰਪਾ ਕਰੇ ਆਪਣੇ ਛੇਤੀ ਤੋਂ ਛੇਤੀ ਉਹ ਆਪਣੇ ਘਰ ਪਰਤਣ ਔਰ ਵੈਂਟੀਲੇਟਰ ਤੋਂ ਮੁਕਤੀ ਪਾਉਣ ਔਰ ਫਿਰ ਪੰਜਾਬੀ ਗਾਇਕੀ ਨੂੰ ਸਿਖਰਾਂ 'ਤੇ ਲੈ ਕੇ ਜਾਣ।
ਕਿੰਨਾ ਕੁ ਹੁਣ ਅਰਦਾਸ ਬੇਨਤੀ ਕੀਤੀ ਗਈ ਹੈ ਕਿ ਲੱਗਦਾ ਅਰਦਾਸ ਬਹੁਤ ਤਾਕਤ ਆ, ਕਿੰਨਾ ਕੁ ਜਿਹੜਾ ਫਿਰ ਤੋਂ ਜਿਹੜਾ ਠੀਕ ਹੋ ਕੇ ਜਾ ਰਿਹਾ?
ਜੀ, ਅਰਦਾਸ 'ਚ ਤੇ ਬਹੁਤ ਵੱਡੀ ਤਾਕਤ ਹੈ ਜੀ। ਸਾਨੂੰ ਦਸਵੇਂ ਪਾਤਸ਼ਾਹ ਨੇ ਤਾਕਤ ਹੀ ਇੰਨੀ ਅਰਦਾਸ ਦੀ ਬਖਸ਼ੀ ਹੈ ਜੀ ਕਿ ਜਿਹੜੀ ਵੀ ਅਰਦਾਸ ਸੱਚੇ ਮਨੋਂ ਕਰਾਂਗੇ ਜ਼ਰੂਰ ਕਬੂਲ ਹੋਊਗੀ। ਔਰ ਸਾਨੂੰ ਇੰਨਾ ਯਕੀਨ ਹੈ ਗੁਰੂ ਮਹਾਰਾਜ ਗੁਰੂ ਪਾਤਸ਼ਾਹ 'ਤੇ ਕਿ ਸਾਡੇ ਕਲਾਕਾਰ ਵੱਡੇ ਭਰਾ ਜਵੰਦਾ ਜੀ ਫਿਰ ਗਾਇਕੀ ਦੇ ਰਾਹ 'ਤੇ ਆਉਣਗੇ, ਜ਼ਰੂਰ ਆਉਣਗੇ, ਹਰ ਹਾਲਤ 'ਚ ਆਉਣਗੇ। ਸਾਨੂੰ ਪੂਰਾ ਵਿਸ਼ਵਾਸ ਹੈ ਗੁਰੂ ਮਹਾਰਾਜ 'ਤੇ ਜੀ।
ਲੱਗਦਾ ਸਾਫ਼ ਸੁਥਰੀ ਗਾਇਕੀ ਗਾਉਂਦੇ ਸੀ?
ਹਾਂਜੀ ਬਿਲਕੁਲ ਜੀ, ਬਹੁਤ ਸਾਫ਼ ਸੁਥਰੀ ਜੀ। ਪੂਰੀ ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਂ ਸੀ, ਪੂਰੀ ਸਾਫ਼ ਸੁਥਰੀ ਔਰ ਕਿਸੇ ਕੰਟਰੋਵਰਸੀ 'ਚ ਨਹੀਂ। ਆਪਣੀ ਗਾਇਕੀ ਨੂੰ ਸਿਖਰਾਂ ਤੱਕ ਲੈ ਕੇ ਪੰਜਾਬ ਦਾ ਨਾਂ ਰੋਸ਼ਨ ਕੀਤਾ, ਹਿੰਦੁਸਤਾਨ ਦਾ ਨਾਂ ਰੋਸ਼ਨ ਕੀਤਾ ਔਰ ਆਲ ਵਰਲਡ ਦੇ ਵਿੱਚ ਪੰਜਾਬੀ ਰਹਿੰਦੀ ਦੁਨੀਆ ਦੇ ਵਿੱਚ ਸਾਰਿਆਂ ਨੂੰ ਖੁਸ਼ ਕੀਤਾ।
ਲੱਗਦਾ ਹਰ ਧਰਮ ਦੇ ਲੋਕ ਜਿਹੜੇ ਨੇ ਆਪਣੀ ਆਪਣੇ ਤਰ੍ਹਾਂ ਮੰਨ ਰਹੇ ਨੇ, ਅਰਦਾਸ ਬੇਨਤੀ ਕਰ ਰਹੇ ਨੇ?
ਬਿਲਕੁਲ ਜੀ ਬਿਲਕੁਲ, ਹਰ ਧਰਮ ਦੇ ਲੋਕ, ਚਾਹੇ ਕੋਈ ਵੀ ਭਾਈਚਾਰਾ, ਮਸੀਹ ਭਾਈਚਾਰਾ, ਚਾਹੇ ਹਿੰਦੂ ਭਾਈਚਾਰਾ, ਚਾਹੇ ਸਿੱਖ ਭਾਈਚਾਰਾ, ਹਰ ਬੰਦਾ ਹੀ ਆਪਣੇ ਜਿੱਥੇ ਵੀ ਆ ਅਰਦਾਸ ਬੇਨਤੀ ਜਾ ਕੇ ਕਰ ਰਿਹਾ ਵੀ ਛੇਤੀ ਤੋਂ ਛੇਤੀ ਆਪਣੇ ਪਰਿਵਾਰ ਵਿੱਚ ਵਾਪਸ ਪਰਤਣ।
ਲੱਗਦਾ ਨਹੀਂ ਇਹ ਮੌਤ ਦੇ ਮੂੰਹ 'ਚ ਵਾਪਸ ਨਿਕਲ ਗਿਆ ਸਾਡਾ ਵੀਰ?
ਬਿਲਕੁਲ ਜੀ, ਗੁਰੂ ਪਾਤਸ਼ਾਹ ਨੇ ਬੜਾ ਵੱਡਾ ਹੱਥ ਦੇ ਕੇ ਰੱਖਿਆ ਜੀ। ਇਹ ਜੇ ਆਪਾਂ ਕਹਿ ਸਕੀਏ ਵੀ ਜੇ ਜਿਵੇਂ ਕਿਹਾ ਜਾਂਦਾ ਜੀ, ਜਿਸ ਕੋ ਰਾਖੇ ਸਕੇ ਮਾਰ ਸਕੇ ਨਾ ਕੋਈ, ਇਸ ਕਰਕੇ ਜੀ ਬੜੀ ਮਹਾਰਾਜ ਦੀ ਕਿਰਪਾ ਹੀ ਹੈ। ਬਾਕੀ ਕੋਈ ਗੱਲ ਨਹੀਂ, ਮਹਾਰਾਜ ਕਿਰਪਾ ਕਰੇਗਾ ਜੀ, ਫਿਰ ਬੁਲੰਦੀਆਂ 'ਤੇ ਆਉਣਗੇ ਜੀ ਜ਼ਰੂਰ, ਜਲਦੀ ਤੋਂ ਜਲਦੀ ਠੀਕ ਹੋ ਕੇ ਆਉਣਗੇ। ਅਰਦਾਸ ਬੇਨਤੀ ਮਹਾਰਾਜ ਅੱਗੇ ਕੀਤੀ ਹੈ ਜੀ ਔਰ ਕਰ ਵੀ ਰਹੇ ਨੇ ਲੋਕ।
ਠੀਕ ਹੈ, ਧੰਨਵਾਦ। ਅੱਜ ਬਾਬੇ ਆਪਣਾ ਨਾਮ ਦੱਸ ਕੇ ਤੇ ਅੱਜ ਕਿਹੜੀ ਲੰਬੀ ਉਮਰ ਵਾਸਤੇ ਇੱਥੇ ਅਰਦਾਸ ਬੇਨਤੀ ਕੀਤੀ ਗਈ ਹੈ, ਕਿਹੜੇ ਗੁਰਦੁਆਰਾ ਸਾਹਿਬ ਕੀਤੀ ਗਈ ਹੈ?
ਦਾਸ ਭਾਈ ਅੰਗਰੇਜ਼ ਸਿੰਘ, ਹੈਡ ਗ੍ਰੰਥੀ, ਗੁਰਦੁਆਰਾ ਕੌਲਸਰ ਸਾਹਿਬ ਜੀ ਵਿਖੇ ਪੰਜਾਬ ਲੋਕ ਗਾਇਕ ਰਾਜਵੀਰ ਜਵੰਦੇ ਦੀ ਦੇਹ ਅਰੋਗਤਾ ਤੰਦਰੁਸਤੀ ਵਾਸਤੇ ਅਰਦਾਸ ਕੀਤੀ ਗਈ ਹੈ ਜੀ।
ਇਹ ਅਰਦਾਸ ਸਮੂਹ ਸੰਗਤਾਂ ਵੱਲੋਂ ਕਰਵਾਈ ਗਈ ਹੈ। ਸਭ ਤੋਂ ਪਹਿਲਾਂ ਇਨਸਾਨੀਅਤ ਦੇ ਨਾਤੇ ਮਾਪਿਆਂ ਦਾ ਇਕਲੌਤਾ ਬੱਚਾ ਏ, ਪੁੱਤ ਏ, ਭੈਣ ਦਾ ਇਕਲੌਤਾ ਭਰਾ ਏ, ਪਤਨੀ ਦਾ ਪਤੀ ਏ, ਦੋ ਛੋਟੇ ਬੱਚਿਆਂ ਦਾ ਬਾਪ ਏ। ਲੋਕ ਗਾਇਕ ਬਾਅਦ ਵਿੱਚ, ਪਹਿਲਾਂ ਇਨਸਾਨ ਦੇ ਨਾਤੇ ਆਈਏ, ਇੱਕ ਪਰਿਵਾਰ ਦਾ ਜੀਅ ਹੋਣ ਦੇ ਨਾਤੇ, ਇਨਸਾਨ ਦੇ ਨਾਤੇ ਹੋਣ ਦੇ ਨਾਤੇ ਉਸ ਲੋਕ ਗਾਇਕ ਰਾਵੇ ਜਵੰਦੇ ਦੀ ਦੇਹ ਅਰੋਗਤਾ ਤੰਦਰੁਸਤੀ ਵਾਸਤੇ ਅਰਦਾਸ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਚਰਨਾਂ ਵਿੱਚ ਕੀਤੀ ਗਈ ਹੈ।
ਬਾਬਾ ਜੀ, ਹੋਰ ਕਿੰਨੇ ਕੁ ਥਾਂ ਥਾਂ 'ਤੇ ਅਰਦਾਸਾਂ ਹੋ ਰਹੀਆਂ ਨੇ ਵੀਰ ਦੇ ਵਾਸਤੇ? ਇਹ ਲੱਗਦਾ ਕਿ ਵਧੀਆ ਗਾਇਕੀ, ਸਾਫ਼ ਸੁਥਰੀ ਗਾਇਕੀ ਗਾਉਂਦਾ ਸੀ, ਇਸ ਕਰਕੇ ਲੋਕ ਪਿਆਰ ਕਰਦੇ ਨੇ।
ਹਾਂਜੀ, ਇਹ ਸਿੰਗਰ ਏ, ਨਾ ਕਿਸੇ ਨਾਲ ਕੋਈ ਕੰਟਰੋਵਰਸੀ ਏ, ਨਾ ਕੋਈ ਈਰਖਾਬਾਜ਼ੀ ਏ। ਜਦੋਂ ਵੀ ਕਿਸੇ ਨੂੰ ਮਿਲਦਾ ਬੜੇ ਪ੍ਰੇਮ ਮਿੱਠੇ ਸੁਭਾਅ ਨਾਲ ਮਿਲਦਾ ਸੀ ਅਤੇ ਦੁਨੀਆ ਵਿੱਚ ਜੋ ਇਹਨੇ ਗੀਤ ਗਾਏ ਹਨ, ਸਾਫ਼ ਸੁਥਰੇ ਗੀਤ ਗਾਏ ਹਨ, ਪਰਿਵਾਰ 'ਚ ਬਹਿਣ ਵਾਲੇ, ਸੁਣਨ ਵਾਲੇ, ਸਰਦਾਰੀ ਵਾਲੇ, ਇੱਜ਼ਤਾਂ ਵਾਲੇ ਗੀਤ ਗਾਏ ਹਨ। ਲੋਕ ਪਿਆਰ ਕਰਦੇ ਹਨ। ਉਸ ਪਿਆਰ ਦਾ ਸਦਕਾ ਹਰੇਕ ਥਾਂ 'ਤੇ ਗੁਰੂ ਘਰ, ਗੁਰਦੁਆਰਾ ਸ਼ਹੀਦਾਂ ਸਾਹਿਬ ਵਿਖੇ, ਗੁਰਦੁਆਰਾ ਅੰਬ ਸਾਹਿਬ ਜਾਂ ਹੋਰ ਵੀ ਗੁਰੂ ਘਰਾਂ ਵਿਖੇ ਅਰਦਾਸ ਬੇਨਤੀ ਸੰਗਤਾਂ ਵੱਲੋਂ ਕਰਵਾਈ ਗਈ ਹੈ ਕਿ ਮਹਾਰਾਜ ਕਿਰਪਾ ਕਰਨ, ਇਸ ਬੱਚੇ ਨੂੰ ਛੇਤੀ ਛੇਤੀ ਦੇਹ ਅਰੋਗਤਾ ਤੰਦਰੁਸਤੀ ਬਖਸ਼ਣ ਕਿ ਹਸਪਤਾਲੋਂ ਆਪਣੇ ਘਰ ਜਾਵੇ ਅਤੇ ਆਪਣੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਦੇ ਨਾਲ ਜੀਵਨ ਬਤੀਤ ਕਰੇ।
ਇੱਕ ਬਾਬਾ ਜੀ, ਲੋਕੀ ਨੈਗੇਟਿਵ ਫੋਟੋਆਂ ਬੜੀ ਪਾ ਰਹੇ ਨੇ ਗਲਤ ਵਿਊ ਲੈਣ ਵਾਸਤੇ, ਇਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਉਹਨਾਂ ਨੂੰ ਅਪੀਲ ਕਰਨਾ ਚਾਹਾਂਗੇ ਜੀ, ਵੇਖੋ ਜੀ, ਜਿੱਦਾਂ ਆਪਣਾ ਪਰਿਵਾਰ ਦਾ ਕੋਈ ਜੀਅ ਮੰਜੇ 'ਤੇ ਪਿਆ ਹੋਵੇ ਜਾਂ ਹਸਪਤਾਲ ਪਿਆ ਹੋਵੇ, ਕੋਈ ਸੋਝਦੀ ਬੁੱਝਦੀ ਨਹੀਂ ਹੁੰਦੀ। ਇਹ ਲੋਕ ਉਹ ਹਨ ਜਿਹਨੂੰ ਸ਼ਰਾਰਤੀ ਇਨਸਾਨ ਕਿਹਾ ਜਾਂਦਾ ਹੈ, ਜੋ ਆਪਣੇ ਪੇਜ ਨੂੰ ਹਾਈਲਾਈਟ ਕਰਨ ਵਾਸਤੇ, ਮਸ਼ਹੂਰੀ ਕਰਨ ਵਾਸਤੇ ਗਲਤ ਅਫਵਾਹਾਂ ਪਾਉਂਦੇ ਹਨ। ਪਰ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹੋ ਜਿਹੀਆਂ ਗਲਤ ਅਫਵਾਹਾਂ ਨਾ ਪਾਈਏ ਤਾਂ ਕਿਸੇ ਦਾ ਕੋਈ ਜਾਨੀ ਨੁਕਸਾਨ ਹੋ ਸਕੇ। ਹੱਥ ਜੋੜ ਕੇ ਬੇਨਤੀ ਕਰਾਂਗੇ, ਹੋ ਸਕੇ ਤੇ ਸਰਬੱਤ ਦਾ ਭਲਾ ਮੰਗੀਏ। ਜੇ ਆਪਾਂ ਕਿਸੇ ਨੂੰ ਚੰਗਾ ਨਹੀਂ ਕਹਿ ਸਕਦੇ ਤੇ ਮਾੜੇ ਕਹਿਣ ਦਾ ਸਾਡਾ ਹੱਕ ਨਹੀਂ ਹੈ।
ਲੱਗਦਾ ਨਹੀਂ ਵੀ ਇਸ ਤਰ੍ਹਾਂ ਹਰ ਥਾਂ ਹਰ ਕੋਈ ਹਰ ਕੋਈ ਵੱਲੋਂ ਅਰਦਾਸਾਂ ਕਰ ਰਿਹਾ ਵਾ, ਅਰਦਾਸ ਬੇਨਤੀ ਕਰ ਰਿਹਾ, ਤੇ ਲੱਗਦਾ ਜਲਦੀ ਠੀਕ ਹੋ ਕੇ ਹੁਣ ਫਿਰ ਤੋਂ ਜਿਹੜਾ ਪੰਜਾਬੀ ਲੋਕ ਗਾਇਕੀ ਦੀ ਸੇਵਾ ਕਰੇਗਾ?
ਵੇਖੋ ਜੀ, ਡਾਕਟਰਾਂ ਵੱਲੋਂ ਤਾਂ ਇੱਕ ਜਵਾਬ ਹੀ ਸੀ ਮਿਲਿਆ, ਡਾਕਟਰ ਵੱਲੋਂ ਨਾ ਸੀ ਕੀਤੀ ਗਈ, ਪਰ ਇੰਨੇ ਦੁਨੀਆ ਦੇ ਵਿੱਚ ਸੰਗਤਾਂ ਵਿੱਚ ਅਰਦਾਸ ਬੇਨਤੀ ਹੋਈ ਏ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਸੰਗਤਾਂ ਨੇ ਅਰਦਾਸ ਕੀਤੀ ਏ, ਉਹ ਰਾਵੇ ਜਵੰਦਾ ਇੱਕ ਮੌਤ ਦੇ ਮੂੰਹ ਤੋਂ ਬਚ ਕੇ ਘਰ ਵਾਪਸ ਆਇਆ ਏ। ਬਲਦੀ ਅੱਗ ਤੋਂ ਰੱਬ ਬਚਾ ਲੈਂਦਾ ਜੇ ਰੱਬ ਆਪ ਕਿਰਪਾ ਕਰੇ। ਪ੍ਰਭ ਭਾਵੇ ਬਿਨ ਸਾਜ ਤੇ ਰੱਖੇ, ਜੇ ਪ੍ਰਭੂ ਨੂੰ ਭਾ ਜਾਵੇ ਤੇ ਬਿਨਾਂ ਸਵਾਸਾਂ ਤੋਂ ਰੱਖ ਲੈਂਦਾ ਏ। ਤਾਤੀ ਵਾ ਨੂੰ ਲਾ ਗਈ ਪਾਰ ਬ੍ਰਹਮ ਸਰਨਾਈ, ਮਾਰ ਤਤੀ ਵਾ ਲੱਗਣ ਦਾ ਜਦੋਂ ਮਹਾਰਾਜ ਕਿਰਪਾ ਕਰਦਾ ਏ। ਮੇਰਾ ਹੱਥ ਗੁਰ ਰਖਵਾਲਾ ਹੋਆ, ਧਾਰ ਕਿਰਪਾ ਪ੍ਰਭ ਹਾਥ ਤੇ ਰੱਖ ਹਰ ਗੋਬਿੰਦ ਨਵਾਂ ਨਰੋਆ। ਸੰਗਤਾਂ ਦੀ ਅਰਦਾਸ ਕਦੇ ਬਿਰਥੀ ਨਹੀਂ ਜਾਂਦੀ। ਸੰਗਤਾਂ ਵਿੱਚ ਪ੍ਰਭ ਆਪ ਵਸਦਾ ਏ, ਰੱਬ ਆਪ ਵਸਦਾ ਏ। ਸਭ ਤੋਂ ਵੱਡੀ ਮਾਂ ਦਾ ਦਰਜਾ ਏ। ਤੇ ਜਦੋਂ ਮਾਂ ਨੇ ਆਵਾਜ਼ ਮਾਰੀ, ਜਵੰਦਿਆ ਤੂੰ ਚਾਹੁੰਦਾ ਕਿ ਤੇਰੀ ਮਾਂ ਹਨੇਰੇ 'ਚ ਰਵੇ ਕਿ ਜਾਂ ਚਾਨਣ 'ਚ ਰਵੇ? ਜਦੋਂ ਇਹ ਮਾਂ ਨੇ ਪੁਕਾਰ ਕੀਤੀ, ਜਵੰਦੇ ਦੀ ਅੱਖਾਂ 'ਚੋਂ ਪਾਣੀ ਆ ਗਿਆ। ਕਹਿਣ ਤੋਂ ਮੁਰਾਦ ਮਾਂ ਦਾ ਦਰਜਾ ਬੜਾ ਉੱਚਾ ਏ, ਮਾਂ ਦੀਆਂ ਅਸੀਸਾਂ ਲੱਗਦੀਆਂ ਹਨ। ਪਰ ਇੱਥੇ ਸੰਗਤਾਂ ਵੱਲੋਂ ਬੜਾ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਗੁਰੂ ਘਰਾਂ ਵਿਖੇ ਅਰਦਾਸਾਂ ਕੀਤੀਆਂ ਗਈਆਂ। ਉਹਨਾਂ ਅਰਦਾਸਾਂ ਸਦਕਾ ਇਹ ਜਵੰਦਾ ਇੱਕ ਮੌਤ ਦੇ ਮੂੰਹ ਤੋਂ ਬਚ ਕੇ ਹੋਸ਼ ਵਿੱਚ ਆਇਆ ਏ। ਮਹਾਰਾਜ ਕਿਰਪਾ ਕਰਨਗੇ ਸੱਚੇ ਪਾਤਸ਼ਾਹ, ਇਹ ਛੇਤੀ ਦੇਹ ਅਰੋਗਤਾ ਤੰਦਰੁਸਤੀ ਬਖਸ਼ ਕੇ ਆਪਣੇ ਘਰ ਵਿਖੇ ਜਾਵੇਗਾ ਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਹਲੋਂ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA india news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.